ਦੇਖੋ, ਅੱਜ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਕਿਉਂਕਿ ਗੁਰਦੁਆਰਾ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹੀ ਮੌ ਸਾਹਿਬ ਇਹ ਸਥਾਨ ਆ ਜਿੱਥੇ ਗੁਰੂ ਅਰਜਨ ਦੇਵ ਜੀ ਦਾ ਵਿਆਹ ਪੁਰਬ ਹਰੇਕ ਸਾਲ ਸੰਗਤਾਂ ਲੱਖਾਂ ਦੀ ਤਾਦਾਦ ਵਿੱਚ ਆ ਕੇ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਉਂਦੀਆਂ ਨੇ। ਸੋ ਇਸ ਵਾਰ ਯੂਥ ਅਕਾਲੀ ਦਲ ਵੱਲੋਂ ਜਿਹੜੀ ਮੁਹਿੰਮ ਚੱਲ ਰਹੀ ਸੀ ਨੌਜਵਾਨਾਂ ਨੂੰ ਸਿੱਖੀ ਸਰੂਪ ਤੇ ਦਸਤਾਰ ਦੇ ਨਾਲ ਜੋੜਨ ਵਾਲੀ, ਮੇਰੀ ਦਸਤਾਰ ਮੇਰੀ ਸ਼ਾਨ ਦਾ ਜਿਹੜਾ ਸਮਾਗਮ ਆ ਉਹ ਇੱਥੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਉਹਨਾਂ ਦੇ ਓਟ ਆਸਰੇ ਦੇ ਅਧੀਨ ਕਰਵਾਇਆ ਗਿਆ, ਜਿਹਦੇ 'ਚ ਜ਼ਿਲ੍ਹੇ ਦੀ ਸਮੁੱਚੀ ਯੂਥ ਅਕਾਲੀ ਦਲ ਦੀ ਇਕਾਈ ਅਤੇ ਨਾਲ ਹੀ ਯੂਥ ਅਕਾਲੀ ਦਲ ਦੇ ਸੀਨੀਅਰ ਆਗੂ ਸਾਹਿਬਾਨ ਪਹੁੰਚੇ ਨੇ। ਤੁਸੀਂ ਦੇਖ ਰਹੇ ਹੋ ਕਿ ਜਿੱਥੇ ਨੌਜਵਾਨਾਂ ਨੂੰ ਦਸਤਾਰ ਦੇ ਨਾਲ ਜੋੜਨ ਦਾ ਉਪਰਾਲਾ ਜਾਰੀ ਹੈ, ਉਹਦੇ ਨਾਲ ਨਾਲ ਪੰਜਾਬ ਨੂੰ ਹਰਾ ਭਰਾ ਬਣਾਉਣ ਲਈ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜਿਹੜਾ ਬੂਟਿਆਂ ਦਾ ਲੰਗਰ ਆ ਉਹ ਵੀ ਨਾਲ ਲਗਾਇਆ ਗਿਆ ਤੇ ਸੰਗਤਾਂ ਇੱਕ ਇੱਕ ਬੂਟਾ ਲੈ ਕੇ ਜਾ ਰਹੀਆਂ ਨੇ, ਨੌਜਵਾਨ ਲੈ ਕੇ ਜਾ ਰਹੇ ਨੇ, ਬੱਚੇ ਲੈ ਕੇ ਜਾ ਰਹੇ ਨੇ, ਸਾਡੀਆਂ ਭੈਣਾਂ ਲੈ ਕੇ ਜਾ ਰਹੀਆਂ ਨੇ। ਤੇ ਉਹ ਇੱਕ ਜਦੋਂ ਗੁਰੂ ਦੇ ਦਰ ਤੋਂ ਆਪਾਂ ਕੋਈ ਚੀਜ਼ ਲੈ ਕੇ ਜਾਂਦੇ ਆ, ਦਸਤਾਰ ਸਜਾ ਕੇ ਜਾਵਾਂਗੇ ਤਾਂ ਆਪਣੇ ਮਨ ਦੇ ਵਿੱਚ ਭਾਵਨਾ ਰਹੂਗੀ ਕਿ ਯਾਰ ਗੁਰੂ ਦੇ ਦਰ ਤੋਂ, ਪੰਜਵੇਂ ਪਾਤਸ਼ਾਹ ਦੇ ਦਰ ਤੋਂ ਦਸਤਾਰ ਸਜਾ ਕੇ ਆਏ ਆ, ਦਸਤਾਰ ਸਿਰ ਤੇ ਸਜੀ ਰਹੇ। ਅਰਦਾਸ ਅੰਦਰ ਕਰਨੀ ਹੈ, ਕਿਰਪਾ ਗੁਰੂ ਨੇ ਕਰਨੀ ਹੈ। ਉਸੇ ਤਰ੍ਹਾਂ ਬੂਟਿਆਂ ਦਾ ਜਿਹੜਾ ਇਹ ਪ੍ਰਸ਼ਾਦ ਲੈ ਕੇ ਜਾ ਰਹੇ ਨੇ, ਇਹ ਵੀ ਇਦਾਂ ਹੀ ਹੈ ਕਿ ਜੇ ਗੁਰੂ ਦੇ ਦਰ ਤੋਂ ਬੂਟਾ ਲੈ ਕੇ ਜਾ ਕੇ ਭਾਵਨਾ ਹੁੰਦੀ ਆ ਸੰਗਤ ਦੇ ਮਨ 'ਚ ਕਿ ਗੁਰੂ ਸਾਹਿਬ ਦੇ ਚਰਨਾਂ ਤੋਂ ਵਿਆਹ ਪੁਰਬ ਵਾਲੇ ਦਿਨ ਬੂਟਾ ਲੈ ਕੇ ਆਏ, ਇਹਨੂੰ ਪਾਲੀਏ, ਵੱਡਾ ਕਰੀਏ। ਸੋ ਇਹ ਗੁਰੂ ਸਾਹਿਬ ਨੇ ਆਪ ਕਿਰਪਾ ਕਰਕੇ ਬਲ ਅਤੇ ਬੁੱਧੀ ਤਾਕਤ ਬਖਸ਼ੀ ਹੈ, ਸੇਵਾ ਦਿੱਤੀ ਹੈ। ਗੁਰੂ ਸਾਹਿਬ ਦਾ ਕੋਟਾਨ ਕੋਟਾਨ ਧੰਨਵਾਦ ਤੇ ਅਰਦਾਸ ਵੀ ਗੁਰੂ ਅੱਗੇ ਤੇ ਸੰਗਤ ਅੱਗੇ ਕਿ ਇਸੇ ਤਰ੍ਹਾਂ ਦਸਤਾਰ ਦੇ ਕੈਂਪ ਤੇ ਹਰਿਆ ਭਰਾ ਪੰਜਾਬ ਬਚਾਉਣ ਲਈ ਜਿਹੜੀ ਆ ਇਹ ਬੂਟੇ ਰੁੱਖ ਲਗਾਉਣ ਦੀ ਜਿਹੜੀ ਮੁਹਿੰਮ ਹੈ ਇਹ ਵੀ ਜਾਰੀ ਰਹੇ। ਸਾਰੀ ਯੂਥ ਦੀ ਇਕਾਈ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਰਲ ਮਿਲ ਕੇ ਇਹ ਸਮਾਗਮ ਕੀਤਾ ਤੇ ਨਾਲ ਹੀ ਸੰਗਤਾਂ ਦਾ, ਨੌਜਵਾਨ ਬੱਚਿਆਂ ਦਾ ਧੰਨਵਾਦ ਜਿਹੜੇ ਬੜੇ ਉਤਸ਼ਾਹ ਦੇ ਨਾਲ ਗੁਰੂ ਸਾਹਿਬ ਦੀ ਓਟ ਆਸਰੇ ਦੇ ਨਾਲ ਇਹ ਸਮਾਗਮ ਦੇ ਵਿੱਚ ਆ ਕੇ ਦਸਤਾਰ ਸਜਾ ਰਹੇ ਨੇ ਅਤੇ ਬੂਟੇ ਲੈ ਕੇ ਜਾ ਰਹੇ ਨੇ।
ਝਿੰਜਰ ਸਾਹਿਬ, ਜਿਹੜੇ ਪਿਛਲੇ ਸਮੇਂ 'ਚ ਲੰਬੇ ਸੜਕਾਂ ਤੇ ਬੂਟੇ ਹੀ ਅੱਗ ਲਾ ਕੇ ਸਾੜ ਦਿੱਤੇ ਗਏ, ਕੋਈ ਅਰਦਾਸ ਬੇਨਤੀ ਕਰੋਗੇ ਕਿ ਇਹਨਾਂ ਲੋਕਾਂ ਨੂੰ ਵੀ ਕੋਈ ਸਮੱਤ ਬਖਸ਼ੇ ਵਾਹਿਗੁਰੂ?
ਬਿਲਕੁਲ, ਬਹੁਤ ਵਧੀਆ ਤੁਸੀਂ ਵੱਡੀ ਗੱਲ ਕਹੀ ਆ ਕਿ ਸੜਕਾਂ ਤੇ ਜਿਹੜੇ ਰੁੱਖ ਲੱਗੇ ਸੀ, ਬਹੁਤ ਸੰਸਥਾਵਾਂ, ਸਮਾਜਿਕ ਸੰਸਥਾਵਾਂ, ਕਲੱਬ, ਐਨ ਜੀ ਓ ਰੁੱਖ ਲਗਾਉਂਦੀਆਂ ਨੇ, ਪਰ ਸੜਕਾਂ ਤੇ ਆਪਾਂ ਜਦੋਂ ਨਾੜ ਫੂਕਦੇ ਹਾਂ, ਖੇਤਾਂ 'ਚ ਅੱਗ ਲਾਉਂਦੇ ਹਾਂ, ਉਹ ਰੁੱਖ ਵੀ ਨਾਲ ਹੀ ਫੂਕ ਦਿੰਦੇ ਹਾਂ। ਸੋ ਇੱਕ ਤਾਂ ਮੈਂ ਬੇਨਤੀ ਕਰਦਾ ਸਾਰੇ ਕਿਸਾਨ ਵੀਰਾਂ ਨੂੰ ਕਿ ਇਹ ਧਿਆਨ ਰੱਖਿਆ ਜਾਵੇ ਕਿ ਜਦੋਂ ਆਪਾਂ ਅੱਗ ਲਾਉਂਦੇ ਹਾਂ ਉਹ ਪਾਸਾ ਪਹਿਲਾਂ ਆਪਾਂ ਕੋਈ ਸੈੱਟ ਕਰ ਲਈਏ, ਕਿਉਂਕਿ ਇਹ ਬਹੁਤ ਵੱਡਾ ਇੱਕ ਮੈਂ ਸਮਝਦਾ ਕਿ ਪਾਪ ਹੈ। ਰੁੱਖ ਨੂੰ, ਇੱਕ ਹਰੇ ਭਰੇ ਰੁੱਖ ਨੂੰ ਅੱਗ ਲਾ ਕੇ ਸਾੜ ਦੇਣਾ ਇਹ ਤੋਂ ਵੱਡਾ ਗੁਨਾਹ ਨਹੀਂ ਹੋ ਸਕਦਾ। ਆਪਣਾ ਫਰਜ਼ ਹੈ ਰੁੱਖ ਲਾ ਕੇ ਪੰਜਾਬ ਨੂੰ, ਆਪਣੇ ਆਲੇ ਦੁਆਲੇ ਨੂੰ ਸੁੰਦਰ ਬਣਾਉਣਾ, ਆਪਣੀ ਆਉਣ ਵਾਲੀ ਪੀੜ੍ਹੀ ਲਈ ਚੰਗਾ ਸਾਹ ਪੈਦਾ ਕਰਨਾ ਇਹ ਆਪਣੇ ਮੁੱਢਲੇ ਫਰਜ਼ ਨੇ, ਨਾ ਕਿ ਅੱਗ ਲਾ ਕੇ ਸਾੜਨਾ। ਸੋ ਇਸ ਲਈ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਆ, ਕਿ ਇਹ ਸਾਰਿਆਂ ਨੂੰ ਸੁਮੱਤ ਬਖਸ਼ੇ, ਰੁੱਖ ਨਾ ਸਾੜੇ ਜਾਣ, ਰੁੱਖ ਲਗਾਏ ਜਾਣ, ਦਸਤਾਰਾਂ ਸਜਾਈਆਂ ਜਾਣ ਤੇ ਖਾਲਸਾ ਤੇ ਪੰਜਾਬ ਚੜ੍ਹਦੀ ਕਲਾ ਵਿੱਚ ਜਾਵੇ।
ਪਿਛਲੇ ਸਮੇਂ 'ਚ ਝਿੰਜਰ ਸਾਹਿਬ ਦਸਤਾਰ ਦਾ ਰੁਝਾਨ ਘਟਿਆ ਆ, ਨੌਜਵਾਨਾਂ ਨੇ ਬੋਦੇ ਵੱਧ ਕਟਾਏ ਨੇ। ਕੀ ਆਉਣ ਵਾਲੇ ਸਮੇਂ ਜਿਹੜੀ ਤੁਸੀਂ ਮੁਹਿੰਮ ਸ਼ੁਰੂ ਕੀਤੀ ਹੈ, ਸ਼੍ਰੋਮਣੀ ਅਕਾਲੀ ਦਲ ਸਮੁੱਚੀ ਟੀਮ ਦਸਤਾਰ ਦੀ ਦਸਤਾਰਬੰਦੀ ਨੂੰ ਲੈ ਕੇ ਅਗਲੇ ਪ੍ਰੋਗਰਾਮ ਉਲੀਕੇਗੀ?
ਦੇਖੋ, ਗੁਰੂ ਸਾਹਿਬ ਦੀ ਓਟ ਆਸਰੇ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਅਰਦਾਸ ਕਰਕੇ ਇਹ ਸਮਾਗਮ ਸ਼ੁਰੂ ਕੀਤੇ ਸੀ ਤੇ ਮੈਂ ਸਮਝਦਾ ਕਿ ਇੱਕ ਸਾਲ ਦੇ ਵਿੱਚ ਕਿੰਨੇ ਸੈਂਕੜੇ ਤਾਦਾਦ 'ਚ ਨੌਜਵਾਨ ਦਸਤਾਰ ਦੇ ਨਾਲ ਜੁੜੇ ਨੇ, ਕੇਸ ਰੱਖੇ ਨੇ, ਦਾੜੇ ਪ੍ਰਕਾਸ਼ ਕੀਤੇ ਨੇ। ਇਹ ਗੁਰੂ ਸਾਹਿਬ ਦਾ ਆਸ਼ੀਰਵਾਦ ਆ ਤੇ ਉਹਨਾਂ ਦੀ ਕਿਰਪਾ। ਅਰਦਾਸ ਗੁਰੂ ਸਾਹਿਬ ਅੱਗੇ ਹੈ, ਗੁਰੂ ਸਾਹਿਬ ਬਲ ਤੇ ਬੁੱਧੀ ਬਖਸ਼ਦੇ ਰਹਿਣ, ਇਹ ਸਮਾਗਮ ਚੱਲਦੇ ਰਹਿਣ ਤੇ ਨੌਜਵਾਨ ਦਸਤਾਰ ਦੇ ਨਾਲ ਜੁੜ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੂਥ ਅਕਾਲੀ ਦਲ ਦੇ ਕੌਮੀ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਜਰ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੀ ਸ਼ਾਨ ਮੇਰੀ ਦਸਤਾਰ ਦਾ ਪ੍ਰੋਗਰਾਮ ਉਰੇ ਉਲੀਕਿਆ ਸਾਡੇ ਹਲਕੇ ਵਿੱਚ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਸ ਨਾਲ ਅਸੀਂ ਮੈਂ ਪਿਛਲੇ ਸਮੇਂ ਤੋਂ ਸਾਰੇ ਪੰਜਾਬ ਵਿੱਚ ਕਰ ਰਹੇ ਹਾਂ ਪ੍ਰੋਗਰਾਮ ਝਿੰਜਰ ਸਾਹਿਬ ਦੀ ਅਗਵਾਈ 'ਚ, ਤੇ ਸੈਂਕੜੇ ਨੌਜਵਾਨਾਂ ਨੇ ਜਿਨ੍ਹਾਂ ਨੇ ਦਾੜ੍ਹੀ ਕੇਸ ਰੱਖ ਕੇ ਗੁਰੂ ਦੇ ਲੜ ਲੱਗੇ ਨੇ। ਤੇ ਪ੍ਰਧਾਨ ਜੀ ਦਾ ਐਤਕੀ ਫੇਰ ਸ਼ਲਾਘਾਯੋਗ ਕਦਮ ਇੱਕ ਹੋਰ ਚੁੱਕਿਆ ਕਿ ਜਿਹੜੇ ਰੁੱਖ ਲਗਾਓ ਪੰਜਾਬ ਬਚਾਓ ਦੇ ਤਹਿਤ ਉਹ ਆ ਮੌਸਮ ਬੜਾ ਵਧੀਆ ਜੀ, ਤੇ ਗੁਰੂ ਮਹਾਰਾਜ ਦਾ ਵਿਆਹ ਦਿਹਾੜਾ ਵੀ ਇਸੇ ਦਿਨਾਂ 'ਚ ਆਉਂਦਾ, ਤੇ ਹੁਣ ਜਿਹੜਾ ਵੀ ਉਰੋਂ ਗੁਰੂ ਸਾਹਿਬ ਲੰਗਰ ਲੈ ਕੇ ਜਾਊਗਾ ਬੂਟਿਆਂ ਦਾ, ਤੇ ਉਹ ਸੁਭਾਵਿਕ ਤੌਰ ਤੇ ਗੁਰੂ ਮਹਾਰਾਜ ਦਾ ਅਸ਼ੀਰ ਅਸ਼ੀਰਵਾਦ ਸਮਝਦੇ ਹੋਏ ਉਹਨਾਂ ਨੂੰ ਪਾਲਣ ਪੋਸ਼ਣ ਵੀ ਕਰੂਗਾ ਤੇ ਆਪਣਾ ਕੁਦਰਤ ਬਚੂਗੀ ਜੀ ਉਹਦੇ ਨਾਲ। ਮੈਂ ਇੱਕ ਵਾਰ ਫਿਰ ਤੋਂ ਸਰਬਜੀਤ ਸਿੰਘ ਝਿੰਜਰ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਪਦਾ ਸਮੇਂ ਚੋਂ ਸਮਾਂ ਕੱਢ ਕੇ ਗੁਰੂ ਘਰ ਦੀ ਹਾਜ਼ਰੀ ਭਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।